ਉਹ ਜਿਹੜਾ ਕਹਿੰਦਾ ਨਾ ਕਦੀ ਅਕਾਲ ਤਖਤ ਨੂੰ ਚੈਲੰਜ ਕਰਦਾ, ਕਦੀ ਉਹ ਕਿਸੇ ਨੂੰ ਮਜ਼ਾਕ ਕਰਦਾ, ਜਿਵੇਂ ਦਾ ਮਰਜ਼ੀ ਜਥੇਦਾਰ ਅਕਾਲ ਤਖਤ ਹੋਏ, ਜਿਸ ਵੇਲੇ ਜਥੇਦਾਰ ਅਕਾਲ ਤਖਤ ਸਾਹਿਬ ਬਣ ਜਾਂਦਾ, ਉਹ ਸਾਡਾ ਸਾਰਿਆਂ ਦਾ ਸਰਬ ਮਾਨਤ ਆ। ਮੰਨਦੇ ਹੋ ਕਿ ਨਹੀਂ? ਜਿਹੜਾ ਅਕਾਲ ਤਖਤ ਦਾ ਜਥੇਦਾਰ ਹੁੰਦਾ ਸਾਡਾ ਸਾਰਿਆਂ ਦਾ ਕਿ ਨਹੀਂ? ਭਾਵੇਂ ਉਹਨੂੰ ਆਵੇ ਜਾਂ ਨਾ ਕੁਛ ਆਵੇ, ਜਿਵੇਂ ਦਾ ਮਰਜ਼ੀ ਹੋਵੇ। ਇਹਨੂੰ ਮੈਂ ਪੁੱਛਣਾ ਚਾਹੁੰਦਾ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਕਿ ਮੈਂ ਤੈਨੂੰ ਜਾ ਕੇ ਮਿਲਿਆ ਸੀ, ਕੱਕੜ ਸਾਹਿਬ ਮੇਰੇ ਨਾਲ ਨੇ, ਅਸੀਂ ਦੋਨੋਂ ਜਾ ਕੇ ਮਿਲੇ ਕਿ ਇੱਕ ਐਮਐਲਏ ਨੇ ਜਾ ਕੇ ਪੱਗਾਂ ਨੂੰ ਕਿੱਲ ਨਹੀਂ ਲੱਗੇ ਹੁੰਦੇ, ਤੇ ਮੈਨੂੰ ਕਹਿੰਦਾ ਉਹ ਪਤਿਤ ਸਿੰਘ ਆ, ਉਹਨੂੰ ਬੁਲਾ ਨਹੀਂ ਸਕਦੇ। ਤੇ ਜਥੇਦਾਰ ਸਾਹਿਬ ਪਹਿਲੋਂ ਇਹਨੂੰ ਅੰਮ੍ਰਿਤ ਛਕਾ ਲਓ, ਇਹਦੇ ਅੱਗੇ ਤੁਸੀਂ ਸਰਦਾਰ ਲਿਖਿਆ, Bhagwant Mann ਆਪਣੇ ਨੂੰ ਸਿੰਘ ਨਹੀਂ ਲਿਖਦਾ, ਉਹ ਮਾਨ ਲਿਖਦਾ, ਤੇ ਉਹਨੂੰ ਪਹਿਲੋਂ ਅੰਮ੍ਰਿਤ ਛਕਾ ਤੇ ਫਿਰ ਅਕਾਲ ਤਖਤ ਦੇ ਉੱਤੇ ਆਪਣੇ ਸਾਹਮਣੇ ਪੇਸ਼ ਕਰਾ। ਜੇ ਸਿੱਖ ਹੋਏਗਾ ਤੇ ਪੇਸ਼ ਹੋਏਗਾ, ਜੇ ਗੱਦਾਰ ਹੋਏਗਾ ਤੇ ਉਸ ਅਕਾਲ ਤਖਤ ਦੇ ਬੋਲੋ ਬੇਮੁਖ ਹੋਏਗਾ। ਮੈਂ ਪ੍ਰਧਾਨ ਮੰਤਰੀ ਨੂੰ ਪੁੱਛਣਾ ਚਾਹੁੰਦਾ ਕਿ 4.5 ਲੱਖ ਕਰੋੜ ਤੋਂ ਪੰਜਾਬ ਦੇ ਸਿਰ ਵੱਧ ਕਰਜ਼ਾ, ਇੰਨਾ ਕੀ ਉੱਥੇ ਆ ਹਰਿਆਣੇ ਦਾ, ਤੇ 6 ਲੱਖ ਕਰੋੜ ਤੋਂ ਲੱਖ ਉੱਥੇ ਆ ਪਾਕਿਸਤਾਨ।
ਡਾਇਰੈਕਟ ਲਾਓ, ਡਾਇਰੈਕਟ ਲਾਓ, ਡਾਇਰੈਕਟ।
ਕੋਈ ਸਰਕਾਰ 40% ਨਹੀਂ ਦੇ ਸਕਦੀ। ਇਹ ਹੌਲੀ ਹੌਲੀ ਸਕੀਮ ਨੂੰ ਬੰਦ ਕਰਕੇ ਗਰੀਬਾਂ ਨੂੰ ਖਤਮ ਕਰਨਾ ਚਾਹੁੰਦੇ ਆ, ਗਰੀਬਾਂ ਦੀ ਰੋਟੀ ਰੋਜੀ ਖੋਹਣਾ ਚਾਹੁੰਦੇ ਆ। ਇਹ ਅਸੀਂ ਬਿਲਕੁਲ ਨਹੀਂ ਹੋਣ ਦੇਵਾਂਗੇ। ਤੇ ਤੁਹਾਡੇ ਨਾਲ ਵਾਅਦਾ ਵੀ ਕਰਦੇ ਹਾਂ, ਕਾਂਗਰਸ ਦੀ ਸਰਕਾਰ ਆਉਣ ਤੇ ਇਹ ਫੇਰ ਸਕੀਮ ਉਵੇਂ ਹੀ ਲਾਗੂ ਕੀਤੀ ਜਾਏਗੀ ਜਿਹੜੀ ਡਾਕਟਰ ਮਨਮੋਹਨ ਸਿੰਘ ਨੇ ਲਾਗੂ ਕੀਤੀ। ਮੈਂ ਇੱਥੇ ਪੰਜਾਬ ਸਰਕਾਰ ਦੀ ਵੀ ਗੱਲ ਕਰਾਂਗਾ। ਬਾਜਵਾ ਸਾਹਿਬ, ਤੁਸੀਂ ਅਸੈਂਬਲੀ 'ਚ ਬਹੁਤ ਲੜਾਈ ਲੜੀ ਆ। ਜਿਸ ਤਰੀਕੇ ਦੇ ਨਾਲ ਇਹ ਮੁੱਖ ਮੰਤਰੀ ਜਿਸ ਤਰੀਕੇ ਦੇ ਨਾਲ ਇਹ ਅੰਦਰ ਬੋਲਦਾ, ਇਹਨੂੰ ਨੱਥ ਪਾਉਣੀ ਪਏਗੀ ਤੇ ਨੱਥ ਪਾਉਣਗੇ। ਆ ਜਿਹੜੇ ਮੇਰੇ ਸਾਹਮਣੇ ਗੁਰਦਾਸਪੁਰ ਦੇ ਵਰਕਰ ਬੈਠੇ, ਇਹ ਪਾਉਣ। ਇਹਨਾਂ ਦਾ ਪਿੰਡਾਂ 'ਚ ਖੁਦ ਕਰਦਾ ਵੜਦਾ। ਇਹ ਜਿਸ ਤਰੀਕੇ ਨਾਲ ਕਹਿੰਦਾ ਕਿ ਅਸੀਂ ਆਮ ਘਰਾਂ ਦੇ ਆ, ਤੂੰ ਆਮ ਘਰ ਦਾ ਨਹੀਂ, ਆਮ ਘਰਾਂ ਦੇ ਆ ਬੈਠੇ ਤੇ ਤੂੰ ਕਹਿੰਦਾ ਤੁਸੀਂ ਆਪਣੇ ਬਾਪ ਦਾ ਨਾਂ ਲੈਂਦੇ ਹੋ। ਅੱਜ ਸੁਖਜਿੰਦਰ ਸਿੰਘ ਰੰਧਾਵਾ ਜੇ ਹੈਗਾ ਤੇ ਮੈਂ ਸਰਦਾਰ ਸੰਤੋਖ ਸਿੰਘ ਰੰਧਾਵਾ ਕਰਕੇ ਇੱਥੇ ਖੜਾ, ਮੈਂ ਆਪਣੇ ਬਾਪ ਕਰਕੇ ਖੜਾ, ਮੈਂ ਮਾਣ ਕਰਦਾ ਆਪਣੇ ਬਾਪ ਤੇ। ਮੈਂ ਇਹਨਾਂ ਨੂੰ ਨਹੀਂ ਕਹਿੰਦਾ ਕਿ ਮੈਂ ਮਾਸਟਰ ਬਿੰਦਰ ਦਾ ਮੁੰਡਾ, ਮੈਂ ਕਹਿੰਦਾ ਮੈਂ ਸਰਦਾਰ ਸੰਤੋਖ ਸਿੰਘ ਰੰਧਾਵਾ ਦਾ ਮੁੰਡਾ, ਮੈਂ ਕਹਿੰਦਾ ਸਰਦਾਰ ਪ੍ਰਤਾਪ ਸਿੰਘ ਬਾਜਵੇ ਦੇ, ਸਰਦਾਰ ਸਤਨਾਮ ਸਿੰਘ ਬਾਜਵੇ ਦਾ ਲੜਕਾ, ਇੱਧਰ ਸਰਦਾਰ ਗੁਰਚਰਨ ਸਿੰਘ ਬਾਜਵੇ ਦੇ ਬੈਠੇ ਨੇ। ਤੇ ਅਸੀਂ ਆਪਣੇ ਸਾਡੇ ਮਾਂ-ਬਾਪ ਨੇ ਲੋਕਾਂ ਦੀ ਸੇਵਾ ਕੀਤੀ ਆ। ਉਹ ਜਿਹੜਾ ਕਹਿੰਦਾ ਨਾ ਕਦੀ ਅਕਾਲ ਤਖਤ ਨੂੰ ਚੈਲੰਜ ਕਰਦਾ, ਕਦੀ ਉਹ ਕਿਸੇ ਨੂੰ ਮਜ਼ਾਕ ਕਰਦਾ, ਜਿਵੇਂ ਦਾ ਮਰਜ਼ੀ ਜਥੇਦਾਰ ਅਕਾਲ ਤਖਤ ਹੋਏ, ਜਿਸ ਵੇਲੇ ਜਥੇਦਾਰ ਅਕਾਲ ਤਖਤ ਸਾਹਿਬ ਬਣ ਜਾਂਦਾ, ਉਹ ਸਾਡਾ ਸਾਰਿਆਂ ਦਾ ਸਰਬ ਮਾਨਤ ਆ। ਮੰਨਦੇ ਹੋ ਕਿ ਨਹੀਂ? ਜਿਹੜਾ ਅਕਾਲ ਤਖਤ ਦਾ ਜਥੇਦਾਰ ਹੁੰਦਾ ਸਾਡਾ ਸਾਰਿਆਂ ਦਾ ਕਿ ਨਹੀਂ? ਭਾਵੇਂ ਉਹਨੂੰ ਆਵੇ ਜਾਂ ਨਾ ਕੁਛ ਆਵੇ, ਜਿਵੇਂ ਦਾ ਮਰਜ਼ੀ ਹੋਵੇ। ਇਹਨੂੰ ਮੈਂ ਪੁੱਛਣਾ ਚਾਹੁੰਦਾ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਕਿ ਮੈਂ ਤੈਨੂੰ ਬੰਦਾ ਜਾ ਕੇ ਮਿਲਿਆ ਸੀ, ਕੱਚਰ ਸਾਹਿਬ ਮੇਰੇ ਨਾਲ ਨੇ, ਅਸੀਂ ਦੋਨੋਂ ਜਾ ਕੇ ਮਿਲੇ ਕਿ ਇੱਕ ਐਮਐਲਏ ਨੇ ਜਾ ਕੇ ਪੱਗਾਂ ਨੂੰ ਕਿੱਲ ਨਹੀਂ ਲੱਗੇ ਹੁੰਦੇ, ਤੇ ਮੈਨੂੰ ਕਹਿੰਦਾ ਉਹ ਪਤਿਤ ਸਿੰਘ ਆ, ਉਹਨੂੰ ਬੁਲਾ ਨਹੀਂ ਸਕਦੇ। ਤੇ ਜਥੇਦਾਰ ਸਾਹਿਬ ਪਹਿਲੋਂ ਇਹਨੂੰ ਅੰਮ੍ਰਿਤ ਛਕਾ ਲਓ, ਇਹਦੇ ਅੱਗੇ ਤੁਸੀਂ ਸਰਦਾਰ ਲਿਖਿਆ, Bhagwant Mann ਆਪਣੇ ਨੂੰ ਸਿੰਘ ਨਹੀਂ ਲਿਖਦਾ, ਉਹ ਮਾਨ ਲਿਖਦਾ, ਤੇ ਉਹਨੂੰ ਪਹਿਲੋਂ ਅੰਮ੍ਰਿਤ ਛਕਾ ਤੇ ਫੇਰ ਅਕਾਲ ਤਖਤ ਦੇ ਉੱਤੇ ਆਪਣੇ ਸਾਹਮਣੇ ਪੇਸ਼ ਕਰਾ। ਜੇ ਸਿੱਖ ਹੋਏਗਾ ਤੇ ਪੇਸ਼ ਹੋਏਗਾ, ਜੇ ਗੱਦਾਰ ਹੋਏਗਾ ਤੇ ਉਸ ਅਕਾਲ ਤਖਤ ਤੇ ਬੋਲੋ ਬੇਮੁਖ ਹੋਏਗਾ। ਇਹ ਜੇ ਕਾਲ ਆਵੇ ਵਰਿੰਦਰ ਪਾੜੇ ਦੀ ਕਿ ਅੱਜ ਅਸੀਂ ਇਸ ਪੁਲਿਸ ਸਟੇਸ਼ਨ ਦਾ ਘਿਰਾਓ ਕਰਨਾ, ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਦੱਸ ਜੀ, ਮੈਂ ਉਦੋਂ ਵੇਖ ਰਿਹਾ, ਮੈਂ ਇਹਨੂੰ ਨਾਲ ਹੀ ਇਹਨੂੰ ਮੈਂ ਉਦੋਂ ਇਹਨੂੰ ਇਨਾਮ ਦੇ ਗਿਆ ਜਾਂਦੇ ਜਾਂਦੇ। ਹਾਂ, ਇਹਦੀ ਮੈਂ ਸਪੀਚ ਸੁਣੀ ਬਘੇਲ ਸਾਹਿਬ, ਗੋਸ਼ਤ ਨੇ ਉਸ ਦਿਨ ਕੰਮ ਸੀਗਾ ਤੇ ਬਹੁਤ ਕਾਬਲੇ ਸੀ। ਕਿਵੇਂ ਕਰਨਾ ਪਏਗਾ। ਬਾਕੀ ਸੁਣੋ ਸਾਰੇ ਹਲਕਿਆਂ ਵਾਲੇ ਵੀ, ਕਾਲੀ ਬਲਜੀਤ ਪਾੜੇ ਦੀ ਜਾਂ ਤ੍ਰਿਪਤ ਬਾਜਵਾ ਜਾਂ ਪ੍ਰਤਾਪ ਬਾਜਵਾ ਜਾਂ ਸੁਖਜਿੰਦਰ ਸਿੰਘ ਰੰਧਾਵਾ ਦੀ ਲੜਾਈ ਨਹੀਂ, ਇਹ ਕਾਂਗਰਸ ਦੀ ਲੜਾਈ ਆ, ਸਾਡੀ ਮਾਂ ਪਾਰਟੀ ਦੀ ਲੜਾਈ। ਤਗੜੇ ਹੋ ਗਏ। ਜੇ ਕੋਈ ਕਹਿੰਦਾ ਨਾ ਕਾਂਗਰਸ ਪਾਰਟੀ ਦੇ ਵਿੱਚ ਕੋਈ ਗਰੁੱਪ ਨਹੀਂ ਜੰਮਿਆ, ਕੋਈ ਗਰੁੱਪ ਨਹੀਂ ਜੇ। ਕਾਂਗਰਸ ਪਾਰਟੀ ਦਾ ਲੀਡਰ ਆ ਮੱਲਿਕਾਰਜੁਨ ਖੜਗੇ, ਕਾਂਗਰਸ ਪਾਰਟੀ ਦਾ ਲੀਡਰ ਆ ਰਾਹੁਲ ਗਾਂਧੀ, ਤੇ ਸਾਨੂੰ ਲੈ ਕੇ ਚੱਲਣ ਵਾਲੇ ਆ ਬਘੇਲ ਸਾਹਿਬ ਬੈਠੇ ਨੇ, ਜਿਹਦੇ ਤੇ ਹੱਥ ਰੱਖਣਗੇ ਉਹੀ ਕਾਂਗਰਸ ਦੇ ਵਿੱਚ ਲੀਡਰ ਹੋਏਗਾ, ਜਿਹਦੇ ਤੇ ਨਹੀਂ ਹੋਏਗਾ ਕਾਂਗਰਸ ਦਾ ਲੀਡਰ ਨਹੀਂ ਹੋਏਗਾ। ਮੈਂ ਪ੍ਰੈਸ ਵਾਲਿਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਕਾਂਗਰਸ ਦੇ ਵਿੱਚ ਇੱਕ ਹੀ ਲੀਡਰ ਆ, ਉਹ ਆ ਸ਼੍ਰੀ ਰਾਹੁਲ ਗਾਂਧੀ। ਉਹਦੀ ਰਹਿਨੁਮਾਈ 'ਚ ਅਸੀਂ ਹਿੰਦੁਸਤਾਨ ਦੇ ਵਿੱਚ ਇਹਦੀਆਂ ਬੀਜੇਪੀ ਦੀਆਂ ਜੜ੍ਹਾਂ ਹਿਲਾਵਾਂਗੇ। ਇਸ ਮੋਦੀ ਨੂੰ ਦੱਸਣਾ, ਬੀਜੇਪੀ ਨੂੰ ਦੱਸਾਂਗੇ ਕਿ ਤੁਸੀਂ ਤੇ ਆਮ ਆਦਮੀ ਪਾਰਟੀ ਦੇ ਰਲ ਕੇ ਪੰਜਾਬ ਦਾ ਬੇੜਾ ਗਰਕ ਨਹੀਂ, ਪੂਰੇ ਹਿੰਦੁਸਤਾਨ ਦਾ ਕਰ ਰਹੇ ਹੋ। ਇਹਨਾਂ ਤੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਗੁਰਦਾਸਪੁਰ ਵਾਲਿਓ, ਬੜਾ ਗੈਂਗਸਟਰਿਜ਼ਮ ਇੱਥੇ ਹੈਗਾ, ਬੜੇ ਮੈਨੂੰ ਪਤਾ ਤੁਹਾਨੂੰ ਬੜੇ ਖਤਰੇ ਨੇ। ਹਰ ਸਰਪੰਚ ਨੂੰ, ਹਰ ਪੰਚ ਨੂੰ, ਹਰ ਲੀਡਰ ਨੂੰ ਟੈਲੀਫੋਨ ਤੇ ਟੈਲੀਫੋਨ ਆਉਂਦੇ ਨੇ। ਇਹਨਾਂ ਟੈਲੀਫੋਨਾਂ ਦਾ ਜਵਾਬ ਇਹ ਬੀਜੇਪੀ, ਇਹ ਜਿਹੜੀ ਪੁਲਿਸ ਬੈਠੀ ਆ, ਉਹ ਤੇ ਨਹੀਂ ਦੇ ਸਕਦੀ। ਇਸ ਜਿਹੜੀ ਡਿਸਟ੍ਰਿਕਟ ਗੁਰਦਾਸਪੁਰ ਦੀ ਤੇ ਪੰਜਾਬ ਦੀ ਪੁਲਿਸ ਨੂੰ ਹਿਲਾਉਣਾ ਪਏਗਾ ਤੇ ਉਹਨੂੰ ਟਿਕਾ ਕੇ ਹਿਲਾਵਾਂਗੇ ਕਿ ਤੁਸੀਂ ਸਹੁੰ ਖਾਧੀ ਆ ਲੋਕਾਂ ਲਈ, ਤੁਸੀਂ ਆਮ ਪਾਰਟੀ ਦੀ ਵਰਦੀ ਨਾ ਪਾਓ। ਰਹਿ ਗਏ 6 ਮਹੀਨੇ, ਤੁਹਾਨੂੰ ਇਹ ਕਿਤੇ ਜਿਹੜੀਆਂ ਤੁਸੀਂ ਹੱਥਾਂ ਨਾਲ ਦੇ ਰਹੇ ਹੋ ਪੁਲਿਸ ਵਾਲਿਓ, ਕਿਤੇ ਤੁਹਾਨੂੰ ਮੂੰਹ ਨਾਲ ਵੀ ਨਾ ਤੁਹਾਡੇ ਕੋਲ ਖੁੱਲਣ, ਇਹਦਾ ਧਿਆਨ ਰੱਖ ਲਿਓ। ਔਰ ਮੈਂ ਦੁਬਾਰਾ ਤੁਹਾਡਾ ਇੱਥੇ ਪਹੁੰਚਣ ਤੇ ਔਰ ਜਿਹੜੀ ਮਨਰੇਗਾ ਖਤਮ ਕੀਤੀ ਆ, ਉਹਦੇ ਲਈ ਇੱਕ ਜਿਸ ਤਰ੍ਹਾਂ 79 ਦੇ ਵਿੱਚ ਜਿਹੜੀ ਮੁਹਿੰਮ ਚੱਲੀ ਸੀ ਕਾਂਗਰਸ ਦੀ, ਉਹ ਮੁਹਿੰਮ ਦੁਬਾਰਾ ਚਲਾ ਕੇ 3 ਸਾਲਾਂ ਚ ਨਹੀਂ, 2 ਸਾਲਾਂ ਚ ਬੀਜੇਪੀ ਦੀ ਗਵਰਨਮੈਂਟ ਆਪਾਂ ਕੁਰਸੀਓਂ ਲਾਹ ਸਕਦੇ। ਸੋ ਬਹੁਤ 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 ਤੁਹਾਡਾ ਧੰਨਵਾਦ।